ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਦੇ ਲਾਗੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਾਡੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਨਾਲ ਜੋ ਇਹ ਹਥੌੜੇ ਮਾਰ ਕੇ ਉੱਤੇ ਵਾਰ ਹੋਇਆ ਆ, ਇਸ ਦੀ ਅਸੀਂ ਘੋਰ ਘੋਰ ਨਿੰਦਾ ਕਰਾਂਗੇ ਔਰ ਇਸ ਦੀ ਕੜੇ ਸ਼ਬਦਾਂ 'ਚ ਮੈਂ ਅਣਦੇਖੀ ਕਰਦਾ, ਕਿਉਂਕਿ ਇਹ ਸਰਕਾਰਾਂ ਹੀ ਆ, ਇਹ ਪ੍ਰਸ਼ਾਸਨ ਹੀ ਆ ਜਿਹੜਾ ਇਹ ਕੰਮ ਕਰਾ ਰਹੀ ਆ। ਕਿਉਂ ਉਸ ਬੰਦੇ ਤੇ ਹਾਲੇ ਤੱਕ ਉਹ ਕਾਰਵਾਈ ਨਹੀਂ ਹੋਈ ਜੋ ਕਿ ਅਸੀਂ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਉਹ 'ਤੇ ਐਨ ਐਸ ਏ ਲੱਗੇ, ਉਸ ਨੂੰ ਦੇਸ਼ ਧਰੋਹੀ ਤੱਕ, ਦੇਸ਼ ਧਰੋਹੀ ਕਹੋ ਉਹਨੂੰ, ਦੇਸ਼ ਧਰੋਹੀ ਉੱਤੇ ਪਰਚਾ ਪਵੇ। ਪਰ ਕਿਉਂ ਨਹੀਂ ਸਰਕਾਰਾਂ ਕਰ ਰਹੀ ਹੈ? ਕਿਸ ਚੀਜ਼ ਦੀ ਸ਼ੈ ਹੈ, ਕਿਸ ਚੀਜ਼ ਦਾ ਡਰ ਆ ਤੁਹਾਨੂੰ? ਸਾਨੂੰ ਕਿਉਂ ਮਜਬੂਰ ਕਰਦੇ, ਸਾਡੇ ਜਥੇਬੰਦੀਆਂ ਨੂੰ ਕਿਉਂ ਮਜਬੂਰ ਕਰਦੇ ਕਿ ਅਸੀਂ ਧਰਨੇ ਲਾ ਕੇ ਸੜਕਾਂ 'ਤੇ ਉਤਰੀਏ? ਇਹ ਚੀਜ਼ਾਂ ਤੁਹਾਨੂੰ ਪਹਿਲਾਂ ਕਰਨੀਆਂ ਚਾਹੀਦੀਆਂ। ਇਹ ਦੇਖੋ ਕਿਸ ਦਿਨ ਇਹ ਚੀਜ਼ ਹੋਈ ਹੈ, ਛੱਬੀ ਜਨਵਰੀ, ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਬੇਅਦਬੀ ਹੋਈ ਬਾਬਾ ਸਾਹਿਬ ਦੀ ਔਰ ਉੱਦਣ ਸੰਵਿਧਾਨ ਦਿਵਸ ਮਨਾਇਆ ਜਾਂਦਾ ਆ ਤੇ ਉਸੇ ਦਿਨ ਹੀ ਹੋਣਾ ਸੀਗਾ। ਇਹ ਜਿਹੜੀ ਹੈਗੀ ਵਿਰੋਧੀ ਤਾਕਤਾਂ ਵਿਦੇਸ਼ੀ ਜਾਂ ਇੱਥੇ ਦੀ ਆ, ਇਹ ਬੜਾ ਹੀ ਸੰਗੀਨ ਜੁਰਮ ਆ ਔਰ ਬੜੀ ਹੀ ਵਿਸ਼ੇ ਵਾਲੀ ਗੱਲ ਆ। ਇਹਨੂੰ ਗਹਿਰਾਈ 'ਚ, ਡੂੰਘਾਈ 'ਚ ਜਾਂਚ ਕਰੋ, ਨਹੀਂ ਤਾਂ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਬਹੁਤ ਮਾੜਾ ਆ। ਮੇਰੇ ਜਿੰਨੇ ਮੇਰੇ ਭਰਾ ਇਹ ਚੈਨਲ ਦੇ ਥਰੂ ਸੁਣ ਰਹੇ ਮੈਨੂੰ, ਇਹ ਸਾਰੇ ਜਾਣੇ ਮੇਰੇ ਭਰਾ ਸਾਰੇ ਅੱਜ ਕੱਲ੍ਹ ਜਲੰਧਰ ਸ਼ਹਿਰ ਦੇ ਵਿੱਚ ਆਪਣੇ ਅੰਬੇਦਕਰ ਚੌਂਕ ਦੇ ਵਿੱਚ ਆ ਕੇ ਸਾਡਾ ਸਾਥ ਦਿਓ ਤਾਂ ਕਿ ਇਹਨੂੰ ਮੁਹਿੰਮ ਨੂੰ ਅਸੀਂ ਵੱਡੀ ਕਰ ਸਕੀਏ ਔਰ ਜਿੰਨਾ ਹੋ ਸਕੇ ਜਿੰਨਾ ਹੋ ਸਕੇ ਅਸੀਂ ਉਸ ਬੰਦੇ ਤੇ ਵੱਧ ਤੋਂ ਵੱਧ ਕਾਰਵਾਈ ਕਰਾ ਸਕੀਏ, ਖਾਸ ਖਾਸ ਕਰਕੇ ਐਨ ਐਸ ਏ ਲਗਾਈ ਜਾਵੇ। ਬਾਕੀ ਵੀਰੋ, ਕੱਲ੍ਹ ਦੀ ਜਿੰਨਾ ਵੀ ਤੁਸੀਂ ਦੇਖੋ ਕਿ ਕੱਲ੍ਹ ਅਸੀਂ ਅੱਜ ਜੋ ਵੀ ਸਾਡੇ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਸਲਾਹਾਂ ਕੀਤੀ ਹੈ ਮੈਂ ਇੱਕ ਕਿ ਕੱਲ੍ਹ ਅਸੀਂ ਜਾਣੀ ਕਿ ਅਠਾਈ ਇੱਕ ਦੋ ਹਜ਼ਾਰ ਪੱਚੀ ਨੂੰ ਜਲੰਧਰ ਸੰਪੂਰਨ ਤੌਰ ਤੇ ਬੰਦ ਕਰਨ ਜਾ ਰਹੇ ਆ ਔਰ ਸਵੇਰੇ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਲੰਧਰ ਬੰਦ ਰਹੇਗਾ।
ਕੱਲ੍ਹ ਦੇ ਬੰਦ ਦੀ ਗੱਲ।
ਐਮਰਜੈਂਸੀ ਸਰਵਿਸ ਸ਼ੁਰੂ ਰਹੇਗੀ, ਉਸ ਨੂੰ ਨਹੀਂ ਰੋਕਿਆ ਜਾਏਗਾ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ, ਜਾਗੋ ਮੇਰੇ ਭਰਾਵੋ, ਜਾਗੋ। ਕਦੋਂ ਜਾਗਣਾ? ਆਪਾਂ ਸੋ ਕੇ ਸਾਰੀ ਉਮਰ ਜ਼ਿੰਦਗੀ ਨਾ ਕੱਟ ਲਈਏ। ਹੁਣ ਗੱਲ ਸੰਵਿਧਾਨ ਤੱਕ ਆਈ ਆ, ਹੁਣ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਦੇ ਗਲੇ ਤੱਕ ਗੱਲ ਆ ਗਈ ਆ। ਆਪਾਂ ਇੱਥੇ ਤੱਕ ਆਣ ਹੀ ਕਿਉਂ ਦਿੱਤੀ ਆ? ਸੋ ਹੁਣ ਆਪਾਂ ਨੂੰ ਜਾਗਣਾ ਪੈਣਾ, ਜਾਗ ਕੇ ਹੀ ਆਪਣਾ ਗੁਜ਼ਾਰਾ ਹੋਣਾ ਔਰ ਆਪਾਂ ਨੂੰ ਇਨਸਾਫ ਮਿਲਣਾ। ਨਹੀਂ ਤਾਂ ਤੁਸੀਂ ਤੁਹਾਨੂੰ ਵੀ ਪਤਾ ਇੱਥੇ ਸੰਵਿਧਾਨ ਨੂੰ ਵੀ ਕੁਚਲਣਾ ਚਾਹੁੰਦੇ ਆ ਕਈ ਲੋਕ, ਪਰ ਹਾਲੇ ਇਹ ਜਿਹੜੀ ਤੁਹਾਡੇ ਲੋਕਾਂ ਦੀ ਸਪੋਰਟ ਆ, ਇਸੇ ਕਰਕੇ ਸਾਡਾ ਸੰਵਿਧਾਨ ਹਾਲੇ ਬਚਿਆ ਪਿਆ ਆ। ਬਾਕੀ ਜੇ ਹੁਣ ਇੱਡੀ ਵੱਡੀ ਗੱਲ ਹੋ ਗਈ ਅੰਮ੍ਰਿਤਸਰ ਦੇ ਵਿੱਚ, ਇਹਦੇ ਤੋਂ ਉੱਪਰ ਮੈਂ ਕੁਝ ਨਹੀਂ ਕਹਿ ਸਕਦਾ ਕਿ ਜੋ ਉਹਨੇ ਬੇਅਦਬੀ ਕਰਨੀ ਸੀ ਉਹ ਤਾਂ ਕਰ ਗਿਆ, ਪਰ ਹੁਣ ਤੁਹਾਡੀ ਵਾਰੀ ਆ, ਤੁਸੀਂ ਹੁਣ ਦਿਖਾਓ ਆਪਣਾ ਜਲਵਾ। ਜਿੰਨੇ ਰਵਿਦਾਸੀਆ ਭਾਈਚਾਰਾ, ਜਿੰਨਾ ਵਾਲਮੀਕੀ ਸਮਾਜ, ਹੋਰ ਵੀ ਜਥੇਬੰਦੀਆਂ, ਜਿੰਨੇ ਧਰਮ ਆ, ਤੁਸੀਂ ਸਾਡੇ ਨਾਲ ਮੋਢੇ ਮੋਢਾ ਮਿਲਾ ਕੇ ਜਲਵਾ ਦਿਖਾਓ ਤਾਂ ਕਿ ਉਸ ਬੰਦੇ ਦੇ ਐਨ ਐਸ ਏ ਲੱਗੇ ਔਰ ਉਸ ਤੇ ਦੇਸ਼ ਧਰੋਹ ਦਾ ਪਰਚਾ ਪਵੇ।
ਸਰ, ਇਸ ਬੰਦ ਨੂੰ ਲੈ ਕੇ ਜਲੰਧਰ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਕੱਲ੍ਹ ਦੇ ਬੰਦ ਨੂੰ ਲੈ ਕੇ?
ਦੇਖੋ ਜੀ, ਮੈਂ ਸਾਰੇ ਜਲੰਧਰ ਵਾਸੀ ਨੂੰ ਇੱਕੋ ਅਪੀਲ ਕਰਾਂਗਾ, ਕੱਲ੍ਹ ਦਾ ਤੁਹਾਨੂੰ ਪਹਿਲਾਂ ਹੀ ਇਹ ਐਡਵਾਂਸ ਵਿੱਚ ਦੱਸ ਦਿੱਤਾ ਹੋਇਆ ਅੱਜ ਕਿ ਕੱਲ੍ਹ ਬੰਦ ਦੀ ਕੋਲ ਆ ਜਲੰਧਰ ਸੰਪੂਰਨ ਤੌਰ ਤੇ, ਔਰ ਜੇ ਕਿਸੇ ਨੂੰ ਐਮਰਜੈਂਸੀ ਕੋਈ ਸਰ ਕੋਈ ਹੋਵੇ, ਪ੍ਰੋਬਲਮ ਹੋਵੇ ਤਾਂ ਉਸ ਵਾਸਤੇ ਅਸੀਂ ਰਾਹ ਦੇਵਾਂਗੇ, ਪਰ ਬਾਕੀ ਸਾਰਿਆਂ ਵਾਸਤੇ ਇਹ ਕੱਲ੍ਹ ਜਲੰਧਰ ਬੰਦ ਰਹੇਗਾ ਔਰ ਸਕੂਲ ਕਾਲਜ ਜਿੰਨੇ ਵੀ ਹੈਗੇ ਆ ਇਹ ਸਾਰੇ ਬੰਦ ਰਹਿਣਗੇ। ਸੰਪੂਰਨ ਤੌਰ ਤੇ ਸਾਡੀ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਕੱਲ੍ਹ ਜਲੰਧਰ ਸ਼ਹਿਰ ਖਾਸ ਕਰਕੇ ਸੰਪੂਰਨ ਤੌਰ ਤੇ ਬੰਦ ਰਹੇਗਾ। ਮੇਰਾ ਨਾਮ ਸਮਰਾਟ, ਮੈਂ anti corruption and human right association the chairman ਔਰ ਹਿੰਦੂ ਟਾਈਗਰ ਫੋਰਸ ਦਾ ਵੀ ਪ੍ਰਧਾਨ। ਧੰਨਵਾਦ।